हां जी ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਇਹਦੇ ਵਿੱਚ ਅ ਜਿਹੜਾ ਸਾਡਾ 7 6 2024 ਨੂੰ ਤਕਰੀਬਨ ਸ਼ਾਮ ਰਾਤ 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਵਰਨਾਲਾ ਬਠਿੰਡਾ ਹਾਈਵੇ ਤੇ ਇੱਕ ਟਰੱਕ ਹੈ ਉਹਦੇ ਵਿੱਚ ਇੱਕ ਡੈੱਡ ਬੋਡੀ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ ਜਿਹਦੇ ਵਿੱਚ ਮਾਲਜੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਤਫਾ ਮਨਵਦੀਪ ਸਿੰਘ ਐਸਐਚਓ ਰੂੜੇਕਲਾ ਰੂੜੇਕਲਾ ਰਪਿੰਦਰ ਕੌਰ ਤੇ ਸਪੈਸ਼ਲ ਟੀਮ ਸੀਆਈਏ ਤੇ ਉਹਦੇ ਨਾਲ ਹੀ ਸਾਡੇ ਡੀਐਸਪੀ ਡੀ ਰਜਿੰਦਰ ਪਾਲ ਸਿੰਘ ਇਹਨਾਂ ਦੀ ਟੀਮਾਂ ਇਕੱਠੇ ਕੀਤੀਆਂ ਗਈਆਂ ਨਾਲ ਹੀ ਟੈਕਨੀਕਲ ਸੈਲ ਸਪੈਸ਼ਲ ਸੈਲ ਸਾਈਬਰ ਸੈਲ ਸਾਡਾ ਜਿਹੜਾ ਬਰਨਾਲੇ ਦਾ ਉਹਨਾਂ ਦੀ ਨਾਲ ਅਸੀਂ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕੀਤਾ ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ ਇਹ ਇੱਕ ਸੁਰਦਰਸ਼ਨ ਕੈਰੀਅਰ ਕੰਪਨੀ ਹੈ ਨੌਇਡਾ ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕੰਮ ਕਰਦਾ ਸੀ ਤੇ ਉਹ ਜਦੋਂ ਉਹ ਨਾ ਨੁਆਇਡਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ ਟਰੱਕ ਡਰਾਈਵਰ ਦਾ ਨਾਮ ਹੈਗਾ ਤੇਜਿੰਦਰ ਸਿੰਘ ਪੁੱਤਰ ਬਦਨ ਸਿੰਘ ਵਾਸੀ ਨਗਲਾ ਧਨੀ ਜੇ ਜਿਲਾ ਈਟਾ ਯੂਪੀ ਇਹ ਇੱਥੋਂ ਦਾ ਰਹਿਣ ਵਾਲਾ ਸੀ ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਬਰਨਾਲੇ ਇਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ ਇੱਕ ਮੇਲ ਤੇ ਏਜੈਂਟਸ ਤੇ ਇੱਕ ਔਰਤ ਇਹ ਆਪਸ ਵਿੱਚ ਹਸਬੰਡ ਵਾਈਫ ਹੈ ਦੋਨਾਂ ਦਾ ਨਾਮ ਹੈਗਾ ਜਸਵੰਤ ਸਿੰਘ ਅਤੇ ਅੰਜੂ ਇਹ ਰਹਿਣ ਵਾਲੇ ਬੁਰਜ ਮਹਿਮਾ ਜ਼ਿਲ੍ਹਾ ਬਠਿੰਡਾ ਹਾਲ ਆਬਾਦ ਤੇ ਇਹ ਉੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੇ ਲਿਫਟ ਲਈ ਤੇ ਲਿਫਟ ਲੈਣ ਨਾਲ ਇਹ ਉਹਦੇ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਹਮਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੀ ਜੋ ਹੋਂਟਕ ਦੀ ਪੁੱਛ ਕੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ ਤੇ ਉਸ ਵਾਰਦਾਤ ਨੂੰ ਜਾਂਚ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੇ ਆਪਸ ਵਿੱਚ ਦੋਨਾਂ ਇਹ ਟਰੱਕ ਡਰਾਈਵਰ ਨਾਲ ਝੜਪ ਹੋ ਗਈ ਜਿਹਦੇ ਵਿੱਚ ਇਹਨਾਂ ਨੇ ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਅ ਹਥਿਆਰ ਉਹਨੂੰ ਵਰਤ ਕੇ ਉਹ ਜਿਹੜਾ ਮੇਰੇ ਉਹਨੂੰ ਡਰਾਈਵਰ ਤੇਜਿੰਦਰ ਸਿੰਘ ਹੈ ਉਹ ਸੱਟਾ ਮਾਰ ਕੇ ਜਿਹਦੇ ਨਾਲ ਉਹਦੀ ਡੈਥ ਹੋ ਜਾਂਦੀ ਆਪਸ ਵਿੱਚ ਹੋਂ ਤੱਕ ਦੀ ਜੋ ਪੁਛਗਿਸ਼ ਵਿੱਚ ਆਇਆ ਆਪਣਾ ਜਾਣ ਪਛਾਨ ਨਹੀਂ ਸੀ ਪਰ ਇਹਨਾਂ ਨੇ ਲਿਫਟ ਲੈਣ ਕਰਕੇ ਉਹਨਾਂ ਦੇ ਟਰੱਕ ਡਰਾਈਵਰ ਨੇ ਇਹਨਾਂ ਨੂੰ ਲਿਫਟ ਦਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹ ਹੁਣ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਬਕਦਰਬਾਨੀ ਦਰਜ ਪਰ ਜੋ ਇਹ ਹੁਣ ਤੱਕ ਇਹ ਜਿਹੜਾ ਹੈਗਾ ਜਸਵੰਤ ਸਿੰਘ ਇਹ ਪਹਿਲਾਂ ਵੀ ਦੱਸ ਰਿਹਾ ਜਿਹਦੇ ਦੱਸਣ ਮੁਤਾਬਕ ਇਹ ਕੰਟ੍ਰੈਕਟ ਚ ਚਲਾਉਂਦਾ ਰਿਹਾ ਤੇ ਹੁਣ ਇਹਨਾਂ ਨੇ ਵਾਰ ਦਾ ਤੋਂ ਅੰਜਾਮ ਦਿੱਤਾ ਜਿਹੜੀ ਲੜਕੀ ਹੈਗੀ ਇਹ ਹੋਣੀ ਹੈ 22 ਸਾਲ ਦੀ ਲੜਕਾ 26 ਸਾਲ ਦਾ ਹੈਗਾ ਇਹ ਅਸੀਂ ਸਾਰੇ ਐਂਗਲ ਤੋਂ ਚੈੱਕ ਕਰ ਰਹੇ ਹਾਂ ਫਿਲਹਾਲ ਤੱਕ ਅਸੀਂ ਜਿਹੜੇ ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ ਉਹਦੀ ਰਿਕਵਰੀ ਹੋਈ ਹੈ ਆ ਜਿਹੜਾ ਤੁਹਾਡਾ ਹਨੀ Trap ਦਾ ਐਂਗਲ ਹੈ ਇਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਹਾਂ ਪੈਸੇ ਦੇ ਵਿੱਚ ਉਹਦੇ ਜੋ ਇਹਨਾਂ ਹੁਣ ਤੱਕ ਆਇਆ ਕਿ ਉਹਦੇ ਕੋਲ 1500 ਰੁਪਏ ਸੀਗੇ ਹਾਂ ਉਹ ਹੋਰੇ ਹੋਰੇ ਜਾਂ ਮੋਬਾਈਲ ਰਿਕਵਰ ਹਾਂ ਰਿਮਾਰਡ ਅਸੀਂ ਲਏ